ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲੜਾਈ ਆ ਤੁਹਾਡੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਰਕਾਰ ਨਾਲ ਕੋਈ ਪ੍ਰਾਪਰਟੀ ਦੀ ਲੜਾਈ ਨਹੀਂ, ਕੋਈ ਜ਼ਮੀਨ ਜਾਇਦਾਦ ਦੀ ਲੜਾਈ ਨਹੀਂ, ਕੋਈ ਵੱਟ ਬੰਨੇ ਦੀ ਲੜਾਈ। ਸਰਕਾਰ ਨੇ ਤੇ ਆਫਰ ਦਿੱਤੀ ਸੀ, ਜਿੱਦਾਂ ਚੰਗੇ ਬੰਦਿਆਂ ਨੂੰ ਅੱਜ ਵੀ ਆਫਰ ਮਿਲਦੀ ਆ ਵੀ ਤੂੰ ਚੁੱਪ ਕਰਕੇ ਟਾਈਮ ਪਾਸ ਕਰ, ਤੂੰ ਇਹਦੇ ਚੋਂ ਕੀ ਲੈਣਾ। ਸਰਕਾਰ ਨੇ ਗੁਰੂ ਗੋਬਿੰਦ ਸਿੰਘ ਨੂੰ ਆਖਿਆ ਸੀ, ਮਹਾਰਾਜ ਚੁੱਪ ਕਰਕੇ ਮੱਥੇ ਟਿਕਾਓ, ਤੁਸੀਂ ਗੁਰੂ ਜੇ ਗਾਂਹ ਆਪਣੇ ਨਿਆਣੇ ਸੈੱਟ ਕਰੋ, ਮੁੰਡਾ ਗੁਰੂ ਬਣਾ ਲਿਓ, ਲੰਗਰ ਲੱਗੇ ਆ, ਚੜਾਵੇ ਚੜ੍ਹਦੇ ਪਏ ਆ, ਤੁਸੀਂ ਇਸ ਕੰਮ ਚੋਂ ਕੀ ਲੈਣਾ। ਤੇ ਮੈਂ ਇੱਕ ਚੀਜ਼ ਸੋਚਦਾ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਅੱਜ ਦੇ ਬਹੁਤੇ ਸਾਧ ਬਾਬਿਆਂ ਵਰਗੀ ਹੁੰਦੀ ਨਾ, ਬਹੁਤੇ ਸਾਧ ਬਾਬਿਆਂ ਵਰਗੀ, ਜਿਨ੍ਹਾਂ ਨੇ ਗਾਂਹ ਆਪਣੇ ਨਿਆਣੇ ਸੈੱਟ ਕਰ ਛੱਡੇ ਪਰ ਕੌਮ ਦੇ ਭਵਿੱਖ ਬਾਰੇ, ਕੌਮ ਦੇ ਕਰੰਟ ਮੁੱਦੇ ਤੇ ਕਦੀ ਕੋਈ ਗੱਲ ਨਹੀਂ ਕੀਤੀ, ਤੇ ਸ਼ਾਇਦ ਅਸੀਂ ਅੱਜ ਦੀ ਡੇਟ ਤੱਕ ਡਾਂਗਾਂ ਖਾਂਦੇ ਹੁੰਦੇ। ਜੇ ਦੇਸ਼ ਦੇਸ਼ ਨਾ ਹੋਤਾ ਅਗਰ ਪਿਤਾ ਦਸ਼ਮੇਸ਼ ਨਾ ਹੋਤਾ। ਸੱਚ ਦਾ ਰਾਹ ਬਹੁਤ ਔਖਾ ਖਹਿਰਾ ਸਾਹਿਬ, ਬਹੁਤ ਔਖਾ। ਇਹ ਕਦੀ ਨਹੀਂ ਹੋ ਸਕਦਾ ਕਿ ਤੁਸੀਂ ਸੱਚ ਦੇ ਰਾਹ ਤੇ ਤੁਰੋ ਤੇ ਲੋਕ ਤੁਹਾਡੀ ਬੱਲੇ ਬੱਲੇ ਕਰਨਗੇ, ਤੁਹਾਡੇ ਤੇ ਸਟੈਂਪ ਕੋਈ ਨਾ ਕੋਈ ਲੱਗਣੀ ਲੱਗਣੀ ਆ। ਜੇ ਸੱਚ ਦਾ ਰਾਹ ਪੁੱਛਣਾ, ਗੁਰੂ ਅਰਜਨ ਦੇਵ ਮਹਾਰਾਜ ਤੋਂ ਵਧੀਆ ਸੱਚ ਦਾ ਰਾਹ ਕੋਈ ਨਾ, ਤੱਤੀ ਤਵੀ ਆ ਸਿੱਧੀ। ਸੱਚ ਦਾ ਰਾਹ ਪੁੱਛਣਾ, ਭਾਈ ਮਣੀ ਸਿੰਘ ਨੂੰ ਪੁੱਛ ਲਓ, ਬਾਬੇ ਮਤੀ ਦਾਸ ਨੂੰ ਪੁੱਛ ਲਓ, ਬੰਦ ਬੰਦ ਕੱਟਿਆ ਜਾ ਰਿਹਾ ਵਾ, ਆਰਿਆਂ ਦੇ ਥੱਲੇ ਖਲੋਣਾ ਪੈ ਰਿਹਾ। ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੱਚ ਦਾ ਰਾਹ ਪੁੱਛਣਾ ਤੇ ਪੁੱਛ ਕੇ ਵੇਖ ਲਓ, ਮਾਛੀਵਾੜੇ ਦਾ ਜੰਗਲ ਆ। ਤੇ ਜੇ ਅੱਜ ਦੀ ਡੇਟ 'ਚ ਪੁੱਛਣਾ ਨਾ ਸੱਚ ਦਾ ਰਾਹ, ਤੇ ਡਿਬਰੂਗੜ੍ਹ ਬੈਠਿਆਂ ਨੂੰ ਪੁੱਛ ਲਓ, ਸੱਚ ਦੇ ਰਾਹ ਤੇ ਤੁਰੋ, ਜਿੱਤ ਕੇ ਵੀ ਐਨਐਸਏ ਆ, ਝੂਠ ਦੇ ਰਾਹ ਤੇ ਤੁਰੋ ਤੇ ਹਾਰ ਕੇ ਵੀ ਤੁਸੀਂ ਕੈਬਨਿਟ ਮੰਤਰੀ ਬਣ ਸਕਦੇ ਹੋ। ਇਹ ਸਿੱਧੀ ਜਿਹੀ ਗੱਲ ਆ ਵੀ ਦੁਨੀਆ ਪਾਲਛਾਂ ਦੀ ਭੁੱਖੀ ਆ, ਪਾਲਛਾਂ ਮਾਰੀ ਜਾਓ ਲੋਕਾਂ ਨੂੰ ਪੁੱਠੀਆਂ ਸਿੱਧੀਆਂ, ਲੋਕ ਤੁਹਾਡੀ ਬੱਲੇ ਬੱਲੇ ਕਰਨਗੇ, ਲੋਕ ਤੁਹਾਡੇ ਨਾਲ ਆ। ਜਿੱਦਣ ਸੱਚ ਦੇ ਰਾਹ ਤੇ ਤੁਰੇ, ਤੁਹਾਨੂੰ ਸਾਰਾ ਕੁਝ ਛੱਡਣਾ ਪਊਗਾ।